ਮੈਂ ਸਰਵਰ ਸਿੰਘ ਪੰਦੇਰ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਚਗਾਵਾ ਕਸਬਾ ਉਹਦੇ ਨੇੜੇ ਟਪਿਆਲਾ ਪਿੰਡ ਉਹਦੇ ਸਕੂਲ ਦੇ ਵਿੱਚ ਸਿੱਖਿਆ ਮੰਤਰੀ ਸ਼ਸ਼ੋਧਿਆ ਕੇਜਰੀਵਾਲ ਤੇ ਮੁੱਖ ਮੰਤਰੀ ਦੀ ਆਉਂਦੀਆਂ ਕੱਲ ਦੀਆਂ ਖਬਰਾਂ ਨੇ ਪਹਿਲੀ ਵਾਰ ਵੇਖ ਰਿਹਾ ਹਾਂ ਕਿ ਸਰਕਾਰ ਆਪਣੇ ਪ੍ਰੋਗਰਾਮਾਂ ਨੂੰ ਜਨਤਕ ਨਹੀਂ ਕਰ ਰਹੀ ਕਿਉਂਕਿ ਸਕੂਲ ਦੇ ਬੱਚਿਆਂ ਦੇ ਮਾਪਿਆਂ ਨੂੰ ਸੱਦ ਕੇ ਕਿਹਾ ਗਿਆ ਵੀ ਮੁੱਖ ਮੰਤਰੀ ਸਾਹਿਬ ਆਉਣਗੇ ਤੁਸੀਂ ਕੋਈ ਵੀ ਅਜੀਹਾ ਸਵਾਲ ਨਹੀਂ ਕਰਨਾ ਭਾਈ ਕਾਲੀ 50 ਨਹੀਂ ਬਨਣੀ ਨਾ ਪੱਗ ਬਨਣੀ ਇੰਨਾ ਖਤਰਾ ਹੁੰਦਾ ਕੱਲਾ ਮੰਗਾ ਮੰਨਣੀਆਂ ਹੈਗੀਆਂ ਔਰ ਡੀਸੀ ਸਾਹਿਬਾ ਇੱਥੇ 2-3 ਦਿਨ ਆ ਕੇ ਸਕੂਲੇ ਬੈਠੇ ਰਹੀ 25 ਦਾ ਟਰਾਂਫਾਰਮ 63 ਦਾ ਕਰਨ ਬਾਰੇ 6 ਮਹੀਨੇ ਤੋਂ ਮੰਗ ਸੀ ਉਹ ਹੁਣ ਪੂਰੀ ਹੈਗੀ ਹੋ ਗਈ ਆ ਔਰ ਉਹਦੇ ਚੋਂ ਹੁਣ ਪ੍ਰੋਗਰਾਮ ਕਹਿੰਦੇ ਲੇਟ ਹੋ ਗਿਆ ਕੋਈ ਸੱਚ ਨਹੀਂ ਦੱਸਿਆ ਜਾ ਰਿਹਾ ਅੱਜ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਨੇ ਫੈਸਲਾ ਕੀਤਾ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਡੇ ਪੱਧਰ ਤੇ ਕਿਸਾਨ ਮਜ਼ਦੂਰ ਆ ਲੋਪੋਕੇ ਦੇ ਕਸਬੇ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋਏ ਆ ਜਿਨ੍ਹਾਂ ਨੇ ਇਕੱਠੇ ਹੋ ਕੇ ਸਵਾਲ ਜਵਾਬ ਕਰਨ ਜਾਣਾ ਵਾ ਕਿਉਂ ਕਿ ਮੋਦੀ ਸਰਕਾਰ ਤੇ ਅਮਿਤ ਸ਼ਾਹ ਦੇ ਆਖੇ ਲੱਗ ਕੇ ਸਾਡੇ ਮੁੱਖ ਮੰਤਰੀ ਨੇ ਅੱਧੀ ਰਾਤ ਜਿਵੇਂ ਕਿਸਾਨਾਂ ਨੂੰ ਰਾਤ ਭਾਰ ਉਹਨਾਂ ਮੋਰਚਿਆਂ ਦੇ ਵਿੱਚ ਦਮਨਕਾਰੀ ਨੀਤੀ ਬਣਾਈ ਸਾਡਾ ਸਮਾਨ ਧੋੜਿਆ ਪੰਨਿਆਂ ਮਤਾਵਾ ਕਿਸਾਨਾਂ ਤੇ ਜ਼ੁਲਮ ਕੀਤੇ ਲੀਡਰਾਂ ਤੇ ਜ਼ੁਲਮ ਕੀਤੇ ਉਹ ਚਿੱਟੇ ਦਿਨ ਵਿੱਚ ਅਸੀਂ ਸਵਾਲ ਕਰਨ ਜਾਣਾ ਚਾਹੁੰਦੇ ਅਸੀਂ ਰਾਤ ਨਹੀਂ ਜਾਣਾ ਚਾਹੁੰਦੇ ਹੈਲਦੀ ਡੈਮੋਕ੍ਰੇਸੀ ਸਾਡੇ ਮੁੱਖ ਮੰਤਰੀ ਸੀ ਸਾਬ ਕਹਿੰਦੇ ਸੀ ਵੀ ਜਨਤਾ ਦਾ ਰਾਜ ਆ ਲੋਕਤੰਤਰ ਆ ਲੋਕਾਂ ਨੂੰ ਸਵਾਲ ਕਰਨ ਦਾ ਹੱਕ ਆ ਚਾਹੀਦਾ ਕੋਈ ਵੀ ਇੱਥੇ ਆਵੇ ਹੁਣ ਸਾਨੂੰ ਮੰਤਰੀ ਤੇ ਸੋਧੀਆਂ ਸਾਹਿਬ ਦੇ ਆਉਂਦੀਆਂ ਖਬਰਾਂ ਉਹ ਸਾਡੇ ਸਵਾਲਾਂ ਦੇ ਜਵਾਬ ਦੇਣ ਪੀਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਉਹਨਾਂ ਦੀ ਪੋਜੀਸ਼ਨ ਕੀ ਆ ਅਸੀਂ ਕੇਂਦਰ ਨਾਲ ਲੜ ਚੱਲੇ ਸੀ ਤੁਸੋਂ ਨੂੰ ਕੀ ਖਤਰਾ ਹੋ ਗਿਆ ਜਿਨ੍ਹਾਂ ਨੇ ਟਰਾਲੀਆਂ ਚੋਰੀ ਕੀਤੀਆਂ ਆਗੂਆਂ ਤੇ ਵਾਰ ਕੀਤੇ ਕਿਸਾਨਾਂ ਮਜ਼ਦੂਰਾਂ ਤੋਂ ਉਹਨਾਂ ਖਿਲਾਫ ਕਿਹੜੀ ਕਾਰਵਾਈ ਹੋਈ ਨਸ਼ਾ ਬੰਦੀ ਦਾ ਲੱਕ ਨਹੀਂ ਟੁੱਟਾ ਇਹ মিডিਆ ਮੈਨੇਜ ਹੋ ਰਿਹਾ ਸਾਡੀਆਂ ਖਬਰਾਂ ਨੂੰ মিডিਆ ਤੋਂ ਰੋਕਿਆ ਜਾ ਰਿਹਾ ਹੈਗਾ ਔਰ ਪਰਸਪੈਕਸ਼ਨ ਇਹ ਬਣਾਈ ਜਾ ਰਹੀ ਵੀ ਉਹਨ ਵਿਕਾਸ ਦੀ ਢੇਰੀ ਆ ਰਹੀ ਆ ਏ ਨਹੀਂ ਦੱਸਿਆ ਜਾ ਰਿਹਾ ਵੀ ਹਰ ਥਾਂ ਤੇ ਕਿਸਾਨ ਜਿੱਥੇ ਵੀ ਇਹਨਾਂ ਦੇ ਐਮ.ਐਲ.ਏ. ਮੰਤਰੀ ਜਾ ਰਹੇ ਆ ਵਿਰੋਧ ਕਰ ਰਹੇ ਨੇ ਜੋ ਕੁਝ ਇਹਨਾਂ ਨੇ ਖੱਟਿਆ ਕਮਾਇਆ ਬੇਰੁਜ਼ਗਾਰੀ ਦਾ ਕੀ ਬਣ ਗਿਆ ਸਿੱਖਿਆ ਕ੍ਰਾਂਤੀ ਨਹੀਂ ਦਿਖਦੀ ਸਾਨੂੰ ਅਸੀਂ ਚਾਹੁੰਦੇ ਸਿੱਖਿਆ ਕ੍ਰਾਂਤੀ ਹੋਣੀ ਚਾਹੀਦੀ ਆ ਪ੍ਰਾਈਵੇਟ ਸਕੂਲਾਂ ਦਾ ਪੰਜਾਬ ਅੰਦਰ ਬੋਲ ਬਾਲਾ ਵਾ ਔਰ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਲੋਕਾਂ ਕੋ ਨਹੀਂ ਦਿੱਤੀਆਂ ਜਾਂਦੀਆਂ ਜਿਹੜਾ ਸਾਡਾ ਸਿਹਤ ਸੁਲਤਾਨੇ ਉਹਦਾ ਵੀ ਮੰਦਾ ਹਾਲਿਆ ਲਾਂ ਨਾਡਰ ਦਾ ਮੰਦਾ ਹਾਲਿਆ ਅਰੇ ਅਰ ਖੇਤੀਬਾੜੀ ਕਰਜ਼ਾਈ ਹੋਏ ਪਏ ਨੇ ਕਿਸਾਨ ਖੁਦ ਖੁਸ਼ੀਆਂ ਦੇ ਰਾਹ ਪਏ ਨੇ ਇਹ ਸਵਾਲ ਨੇ ਜਿੰਨਾ ਸਵਾਲਾਂ ਦੇ ਸੀ ਜਵਾਬ ਮੰਗਣਾ ਚਾਹਾਂਗੇ ਮੁੱਖ ਮੰਤਰੀ ਸਾਹਿਬ ਕੋ ਔਰ ਮੀਡੀਆ ਨੂੰ ਅਪੀਲ ਕਰਦੇ ਵਾਤੋਂ ਸਾਨੂੰ ਕਵਲ ਦਿੱਤੀ ਜਾਵੇ ਧੰਨਵਾਦ